ਵੀਡੀਓ ਵੇਖਣ ਵਾਲੇ ਸਾਰੇ ਵੀਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਜੀ Malout Tractor Mandi, ਅੱਠ ਦਸੰਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਹੈ ਤੇ ਤੇ ਹਰ ਐਤਵਾਰ ਨੂੰ ਇਹ ਮੰਡੀ ਲੱਗਦੀ ਹੈ ਜੀ, Malout Tractor Mandi, ਬਠਿੰਡਾ ਰੋਡ ਦੇ ਉੱਤੇ। ਤੇ ਇੱਥੇ ਤੁਹਾਨੂੰ ਹਰ ਪ੍ਰਕਾਰ ਦੇ ਟਰੈਕਟਰ ਮਿਲ ਜਾਣਗੇ, ਜਿਵੇਂ ਕਿ ਪੰਜਾਬ, ਹਰਿਆਣਾ, ਰਾਜਸਥਾਨ ਨੰਬਰ ਤੇ ਬਾਹਰ ਦੇ ਨੰਬਰ ਟਰੈਕਟਰ ਵੀ ਤੁਹਾਨੂੰ ਇੱਥੇ ਬਹੁਤ ਹੀ ਸਸਤੇ ਰੇਟਾਂ ਵਿੱਚ ਮਿਲ ਜਾਂਦੇ ਆ। ਤੇ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਸ਼੍ਰੀ ਗੁਰੂ ਨਾਨਕ ਟਰੈਕਟਰ ਵਾਲਿਆਂ ਦੇ ਟਰੈਕਟਰ, ਜਿਨ੍ਹਾਂ ਕੋਲ ਆ ਦੇਖ ਸਕਦੇ ਹੋ ਤੁਸੀਂ, ਤਿੰਨ ਤੋਂ ਚਾਰ ਟਰੈਕਟਰ ਆ ਖੜ੍ਹੇ ਆ ਤੇ ਦੋ ਆ ਸਾਹਮਣੇ ਖੜ੍ਹੇ ਆ, ਤੇ ਬਾਕੀ ਜਿਹੜੇ ਹੈਗੇ ਨੇ ਤਿੰਨ ਤੋਂ ਚਾਰ ਟਰੈਕਟਰ ਆ ਸਾਹਮਣੇ ਵੀ ਖੜ੍ਹੇ ਆ। ਟੋਟਲ ਦਸ ਤੋਂ ਬਾਰਾਂ ਟਰੈਕਟਰ ਹੈਗੇ ਨੇ ਇਹਨਾਂ ਕੋਲ। ਨੰਬਰ ਵਾ ਤੁਹਾਨੂੰ ਪਹਿਲਾਂ ਹੀ ਲਾਤਾ ਇਹਨਾਂ ਦਾ, ਤੇ ਕੋਈ ਵੀ ਟਰੈਕਟਰ ਲੈਣ ਵਾਸਤੇ ਗੱਲਬਾਤ ਕਰ ਸਕਦੇ ਤੁਸੀਂ। ਗੁਰਪ੍ਰੀਤ ਸਿੱਧੂ ਦਾ ਨੰਬਰ ਲਾਤਾ ਆਪਾਂ ਤੁਹਾਨੂੰ। ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਪੰਜ ਸੌ ਪਝੱਤਰ ਮਹਿੰਦਰਾ ਡੀ I sarpanch model ਹੈ, ਦੋ ਹਜ਼ਾਰ ਦੋ ਦਾ ਮਾਡਲ ਹੈ, ਨੰਬਰ ਆਰ ਜੀ ਜ਼ੀਰੋ ਚਾਰ ਹੈਗਾ ਤੇ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਵਗੈਰਾ ਤੁਸੀਂ ਵੇਖ ਸਕਦੇ ਹੋ, ਸੱਠ ਤੋਂ ਪੈਂਹਠ ਪੈਸੇ ਟਾਇਰ ਪਏ ਆ, ਅਗਲੇ ਸੱਤਰ ਕੁ ਪੈਸੇ ਪਏ ਆ ਤੇ ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਹੈ। ਬਾਕੀ ਕੰਡੀਸ਼ਨ ਚੈੱਕ ਕਰੋ। ਤੇ ਉਹਦੇ ਨਾਲ ਤੁਹਾਨੂੰ ਦਿਖਾ ਰਿਹਾ ਆਪਾਂ ਫਾਰਮ ਟਰੈਕ ਸੱਠ, ਇਹ ਹੈਗਾ ਜੀ ਦੋ ਹਜ਼ਾਰ ਅੱਠ ਦਾ ਮਾਡਲ ਹੈ ਤੇ ਨੰਬਰ ਆਪਣੇ ਮੋਗੇ ਦਾ ਪੀ ਬੀ ਉਨੱਤੀ, ਦੋ ਸੱਤਰ ਡਿਮਾਂਡ ਹੈ ਟਰੈਕਟਰ ਦੀ। ਤੇ ਅਗਲੇ ਟਾਇਰ ਦੀ ਗੱਲ ਕਰੀਏ ਤੇ ਅਗਲੇ ਟਾਇਰ ਬਿਲਕੁਲ ਹੀ ਨਵੇਂ ਹੈ ਤੇ ਬੈਕ ਸਾਈਡ ਦੇ ਟਾਇਰ ਜਿਹੜੇ ਹੈਗੇ ਆ ਉਹ ਘੱਟੋ ਘੱਟ ਸੱਤਰ ਤੋਂ ਪਝੱਤਰ ਪੈਸੇ ਪਏ ਆ। ਡਬਲ ਕਲੱਚ ਦੇ ਵਿੱਚ ਟਰੈਕਟਰ ਹੈ ਤੇ ਆ ਤੁਸੀਂ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਬਹੁਤ ਹੀ ਸੋਹਣੀ ਕੰਡੀਸ਼ਨ ਟਰੈਕਟਰ ਦੀ। ਤੇ ਉਹਦੇ ਨਾਲ ਸੋਨਾਲੀਕਾ ਸੱਤ ਸੌ ਪੰਤਾਲੀ ਪੰਜਾਹ ਕੈਟੇਗਰੀ ਦੇ ਵਿੱਚ ਤੇ ਪਾਵਰ ਪਲੱਸ ਮਾਡਲ ਹੈ, ਤੇਲ ਬ੍ਰੇਕ, ਪਾਵਰ ਸਟੀਅਰਿੰਗ, ਮਾਡਲ ਦੋ ਹਜ਼ਾਰ ਅਠਾਰਾਂ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਤੇਲ ਬ੍ਰੇਕ ਦੇ ਵਿੱਚ ਟਰੈਕਟਰ, ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ। ਤੇ ਆਹ ਟਾਇਰ ਤੁਸੀਂ ਵੇਖ ਸਕਦੇ ਹੋ, ਅੱਸੀ ਤੋਂ ਪਚਾਸੀ ਪੈਸੇ ਬੈਕ ਸਾਈਡ ਦੇ ਟਾਇਰ ਤੇ ਅਗਲੇ ਟਾਇਰ ਵੀ ਬਿਲਕੁਲ ਹੀ ਨਵੇਂ ਨੇ, ਸੱਤ ਪੰਜਾਹ ਸੋਲਾਂ ਵਾਲੇ ਟਾਇਰ ਨੇ। ਤੇ ਆਹ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਤੇ ਫਾਰਮ ਟਰੱਕ ਸੱਠ ਖੜਾ ਸੁਪਰ ਮੈਕਸ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਨੇ। ਤੇ ਇਹ ਡਬਲ ਕਲੱਚ ਦੇ ਵਿੱਚ ਟਰੈਕਟਰ ਹੈ, ਵੇਟ ਵਗੈਰਾ ਵੀ ਲੱਗੇ ਹੋਏ ਨੇ। ਤੇ ਟਾਇਰਾਂ ਦੀ ਗੱਲ ਕਰੀਏ, ਸੱਤਰ ਕੁ ਪੈਸੇ ਬੈਕ ਸਾਈਡ ਦੇ ਟਾਇਰ ਪਏ ਅਪੋਲੋ ਦੇ, ਤੇ ਅਗਲੇ ਟਾਇਰ ਸੱਤ ਪੰਜਾਹ ਸੋਲਾਂ ਵਾਲੇ ਗੁਡੀਅਰ ਕੰਪਨੀ ਦੇ ਪਏ ਆ, ਉਹ ਘੱਟੋ ਘੱਟ ਅੱਸੀ ਤੋਂ ਨੱਬੇ ਪੈਸੇ ਪਏ ਆ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ। ਤੇਲ ਬ੍ਰੇਕ ਦੇ ਵਿੱਚ ਟਰੈਕਟਰ ਹੈ, high lift capacity, power steering, double clutch, ਤੇਲ ਬ੍ਰੇਕ ਦੇ ਵਿੱਚ ਟਰੈਕਟਰ ਹੈ।
ਤੇ ਨਾਲ ਹੀ ਆਪਣੇ ਅੰਦਰ ਇੱਕ ਮੈਸੀ ਖੜਾ, ਇਹਦਾ ਨੰਬਰ ਹੈਗਾ ਪੀ ਵੀ ਗਿਆਰਾਂ, ਪਟਿਆਲੇ ਦਾ ਨੰਬਰ ਹੈ ਤੇ ਮਾਡਲ ਦੋ ਹਜ਼ਾਰ ਚੌਦਾਂ ਹੈ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਹੈਗਾ ਜੀ ਮੈਸੀ ਨੌ ਹਜ਼ਾਰ ਪਲੈਨਟਰੀ ਡਰਾਈਵ ਦੇ ਵਿੱਚ, ਹਾਈ ਲਿਫਟ ਕਪੈਸਿਟੀ ਵਾਲਾ। ਤੇ ਟਾਇਰਾਂ ਦੀ ਗੱਲ ਕਰੀਏ, ਸੀਐਟ ਕੰਪਨੀ ਦੇ ਚੌਦਾਂ ਦੇ ਟਾਇਰ ਹੈਗੇ ਨੇ ਬੈਕ ਸਾਈਡ ਦੇ, ਘੱਟੋ ਘੱਟ ਅੱਸੀ ਤੋਂ ਪਚਾਸੀ ਪੈਸੇ, ਤੇ ਅਗਲੇ ਵੀ ਉਹਨਾਂ ਕੇ ਨੇ ਗੁਡੀਅਰ ਕੰਪਨੀ ਦੇ। ਤੇ ਚੌਦਾਂ ਮਾਡਲ, ਤਿੰਨ ਪਚਵੰਜਾ ਡਿਮਾਂਡ ਹੈ। ਤੇ ਕੰਡੀਸ਼ਨ ਚੈੱਕ ਕਰੋ। ਤੇ ਛੱਤੀ ਦੀ ਦਿਖਾਉਂਦੇ ਆ ਤੁਹਾਨੂੰ ਹੁਣ ਆਪਾਂ ਸੁਪਰ। ਇਹ ਬਾਰਾਂ ਮਾਡਲ ਹੈ ਜੀ ਤੇ ਇਹਦੀ ਡਿਮਾਂਡ ਦੀ ਗੱਲ ਕਰੀਏ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਫਾਈਬਰ ਵਾਲੀ ਛਤਰੀ ਵੀ ਲੱਗੀ ਹੈ। ਤੇ ਟਾਇਰਾਂ ਦੀ ਗੱਲ ਕਰੀਏ ਹੁਣ ਆਪਾਂ, ਨੱਬੇ ਪੈਸੇ ਟਾਇਰ ਪਏ ਆ ਘੱਟੋ ਘੱਟ ਚੌਦਾਂ ਦੇ ਅਪੋਲੋ ਕੰਪਨੀ ਦੇ। ਤੇ ਅਗਲੇ ਟਾਇਰ ਉਹ ਛੇ ਸੋਲਾਂ ਦੇ ਨੇ, ਉਹ ਵੀ ਅਪੋਲੋ ਕੰਪਨੀ ਦੇ, ਉਹ ਵੀ ਘੱਟੋ ਘੱਟ ਅੱਸੀ ਤੋਂ ਨੱਬੇ ਪੈਸੇ ਪਏ ਆ, ਚੈੱਕ ਕਰੋ। ਤੇ ਇਹਦਾ ਨੰਬਰ ਵੀ ਪੰਜਾਬ ਹੈ, ਪੀ ਵੀ ਜ਼ੀਰੋ ਤਿੰਨ। ਤੇ ਸਵਰਾਜ ਦਾ ਅੱਠ ਸੌ ਪਚਵੰਜਾ ਖੜਾ ਫੋਰ ਸਟਾਰ ਦੇ ਵਿੱਚ, ਰਿਵਰਸ ਪੀਟੀਓ, ਫਾਈਬਰ ਛਤਰੀ ਇਹਨੂੰ ਵੀ ਲੱਗੀ ਹੋਈ ਹੈ। ਤੇ ਇਹ ਟਰੈਕਟਰ ਦਾ ਆਪਣੇ ਮਾਡਲ ਹੈਗਾ ਜੀ ਚੌਦਾਂ ਤੇ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਹਾਂ ਹਾਂ ਤੇ ਇਹ ਕਿਰਲੋਸਕਰ ਇੰਜਨ ਵਾਲਾ ਟਰੈਕਟਰ ਹੈ, ਅੱਠ ਸੌ ਪਚਵੰਜਾ, ਪਾਵਰ ਸਟੀਅਰਿੰਗ ਹੈ। ਤੇ ਟਾਇਰਾਂ ਦੀ ਗੱਲ ਕਰੀਏ ਆਪਾਂ, ਚਾਰੇ ਟਾਇਰ ਦੇ ਨੱਬੇ ਪੈਸੇ ਪਏ ਆ। ਬੈਕ ਸਾਈਡ ਦੇ ਬੀਕੇਟੀ, ਚਾਰੇ ਬੀਕੇਟੀ ਕੰਪਨੀ ਦੇ ਨੇ, ਅਗਲੇ ਸੱਤ ਪੰਜਾਹ ਸੋਲਾਂ ਦੇ ਤੇ ਬੈਕ ਸਾਈਡ ਦੇ ਟਾਇਰ ਜਿਹੜੇ ਚੌਦਾਂ ਨੂੰ ਅਠਾਈ ਦੇ। ਤੇ ਬਾਕੀ ਕੰਡੀਸ਼ਨ ਚੈੱਕ ਕਰੋ।
ਚਾਰ ਮਾਡਲ ਖੜੇ ਚਲਾ ਦੇ, ਚਾਰ ਮਾਡਲ
ਤੇ ਆਪਾਂ ਲੋ ਜੀ ਤੁਹਾਨੂੰ ਸਾਰੇ ਟਰੈਕਟਰ ਦਿਖਾਤੇ ਜਿਹੜੇ ਗੁਰੂ ਨਾਨਕ ਟਰੈਕਟਰਸ ਵਾਲਿਆਂ ਦੇ ਕੋਲ ਖੜੇ ਆ। ਦੋ ਆ ਤੇ ਤਿੰਨ, ਤਿੰਨ ਤੇ ਚਾਰ ਆ, ਸੱਤ, ਸੱਤ ਤੇ ਚਾਰ। ਹੁਣ ਆ ਤੁਹਾਨੂੰ ਚਾਰ ਦਿਖਾ ਦਿੰਦੇ ਆਪਾਂ ਟਰੈਕਟਰ ਜਿਹੜੇ ਇਹਨਾਂ ਕੋਲ ਹੋਰ ਖੜੇ ਆ। ਚਾਰ ਸੌ ਪਚਾਸੀ ਖੜਾ ਜੀ, ਦੋ ਹਜ਼ਾਰ ਅੱਠ ਮਾਡਲ ਹੈ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰ ਬਿਲਕੁਲ ਹੀ ਗੋਲ ਨੇ ਚਾਰੇ, ਬਾਕੀ ਇੰਜਨ ਗੇਅਰ ਦਾ ਪੂਰਾ ਓਕੇ ਟਰੈਕਟਰ ਹੈ। ਤੇ ਡੀ I ਪੈਂਤੀ ਖੜੇ ਜੀ ਸੋਨਾਲੀਕਾ, ਇਹ ਹੈਗਾ ਜੀ ਪੰਦਰਾਂ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਬੈਕ ਸਾਈਡ ਦੇ ਟਾਇਰ ਇਹਦੇ ਨੱਬੇ ਕੁ ਪੈਸੇ ਪਏ ਆ ਤੇ ਅਗਲੇ ਤਾਂ ਬਿਲਕੁਲ ਹੀ ਨਵੇਂ ਨੇ ਗੁਡੀਅਰ ਕੰਪਨੀ ਦੇ। ਸਾਈਡ ਗੇਅਰ ਦੇ ਵਿੱਚ ਟਰੈਕਟਰ ਹੈ, ਤੇਲ ਬ੍ਰੇਕ ਹੈ ਤੇ ਪਾਵਰ ਸਟੀਅਰਿੰਗ ਹੈ। ਕੰਡੀਸ਼ਨ ਚੈੱਕ ਕਰੋ। ਤੇ ਨਾਲ ਹੀ ਸੱਤ ਸੌ ਪੰਤਾਲੀ ਖੜਾ ਜੀ ਆਰ ਐਕਸ ਮਾਡਲ, ਇਹਦਾ ਵੀ ਪੀ ਵੀ ਇਕੱਤੀ ਨੰਬਰ ਹੈ। ਮਾਡਲ ਹੈਗਾ ਜੀ ਆਪਣੇ ਦੋ ਹਜ਼ਾਰ ਚੌਦਾਂ, ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਇਹ ਟਰੈਕਟਰ ਵੀ ਤੇਲ ਬ੍ਰੇਕ ਹੈ, ਪਾਵਰ ਸਟੀਅਰਿੰਗ ਹੈ ਤੇ ਸਾਈਡ ਗੇਅਰ ਦੇ ਵਿੱਚ ਆਰ ਐਕਸ ਮਾਡਲ ਹੈ। ਤੇ ਕੰਡੀਸ਼ਨ ਚੈੱਕ ਕਰੋ।
ਤੇ ਉਸ ਤੋਂ ਬਾਅਦ ਆਈਸ਼ਰ ਖੜੇ ਜੀ, ਛਿਆਨਵੇਂ ਮਾਡਲ, ਇੱਕ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਹੈ। ਪੱਚੀ ਤੋਂ ਤੀਹ ਪੈਸੇ ਟਾਇਰ ਪਏ ਨੇ ਕਸੇ ਹੋਏ ਤੇ ਇਹ ਹਾਈਲੋ ਦੇ ਵਿੱਚ ਹੈਗਾ ਜੀ ਦੋ ਸੌ ਬਿਆਲੀ। ਬਾਕੀ ਸੈਲਫ ਸਟਾਰਟ ਟਰੈਕਟਰ ਹੈ। ਤੇ ਆਹ ਸੀ ਜੀ ਅੱਜ ਦੇ ਟਰੈਕਟਰ ਗੁਰੂ ਨਾਨਕ ਟਰੈਕਟਰ ਵਾਲਿਆਂ ਦੇ। ਨੰਬਰ ਆਪਾਂ ਤੁਹਾਨੂੰ ਪਹਿਲੇ ਲਾਤਾ, ਸ਼ੋਪ ਇਹਨਾਂ ਦੀ ਤੁਸੀਂ ਵੇਖ ਸਕਦੇ ਹੋ। ਤੇ ਕੋਈ ਵੀ ਟਰੈਕਟਰ ਲੈਣ ਵਾਸਤੇ ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। ਕੋਈ ਵੀ ਟਰੈਕਟਰ ਰੇਟ ਜਿਹੜਾ ਫਿਕਸ ਨਹੀਂ ਹੈਗਾ, ਪੱਚੀ ਤੋਂ ਤੀਹ ਹਜ਼ਾਰ ਰੁਪਏ ਤੁਹਾਨੂੰ ਹਰ ਟਰੈਕਟਰ ਦੇ ਵਿੱਚੋਂ ਲੈਸ ਮਿਲੂਗੀ, ਜੇਕਰ ਆਪਣੀ ਵੀਡੀਓ ਦੇਖ ਕੇ ਤੁਸੀਂ ਆਓਗੇ ਤਾਂ। ਤੇ ਬਾਕੀ ਨੰਬਰ ਆਪਾਂ ਤੁਹਾਨੂੰ ਲਾਤਾ, ਬਾਹਲੀ ਜਾਣਕਾਰੀ ਦੇ ਲਈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਹੁਣ ਆਪਾਂ ਤੁਹਾਨੂੰ ਮੰਡੀ ਦੇ ਹੋਰ ਟਰੈਕਟਰ ਦਿਖਾਉਂਦੇ ਹਾਂ। ਵੀਡੀਓ ਨੂੰ ਲਾਸਟ ਤੱਕ ਦੇਖਣਾ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੇਕਰ ਵਧੀਆ ਲੱਗੇ ਤਾਂ। ਲੋ ਜੀ, ਉਸ ਤੋਂ ਬਾਅਦ ਤੁਹਾਨੂੰ ਦਿਖਾ ਰਿਹਾ ਫਾਰਮ ਟਰੈਕ ਸੱਠ, ਦੋ ਹਜ਼ਾਰ ਦਸ ਮਾਡਲ, ਨੰਬਰ ਹਰਿਆਣੇ ਦਾ, ਦੋ ਪਝੱਤਰ ਡਿਮਾਂਡ ਹੈ। ਤੇ ਆਹ ਹੈਗਾ ਜੀ ਫਾਰਮ ਟਰੈਕ ਪੰਤਾਲੀ, ਸੌਰੀ ਮੈਂ ਸੱਠ ਬੋਲਤਾ, ਫਾਰਮ ਟਰੈਕ ਪੰਤਾਲੀ ਹੈਗਾ ਜੀ ਇਹ। ਤੇ ਚਾਰੇ ਟਾਇਰ ਦੇ ਨੱਬੇ ਪੈਸੇ ਪਏ ਆ ਟਰੈਕਟਰ ਦੇ। ਨੰਬਰ ਹਰਿਆਣੇ ਦਾ ਤੇ ਦੋ ਹਜ਼ਾਰ ਦਸ ਮਾਡਲ ਹੈ, ਦੋ ਪਝੱਤਰ ਡਿਮਾਂਡ ਹੈ ਟਰੈਕਟਰ ਦੀ। ਤੇ ਕੰਡੀਸ਼ਨ ਚੈੱਕ ਕਰ ਲਓ, ਡਬਲ ਕਲਚ ਦੇ ਵਿੱਚ ਟਰੈਕਟਰ ਹੈ। ਪੰਜ ਸੌ ਪਚਾਸੀ ਹੈਗਾ ਉਸ ਤੋਂ ਬਾਅਦ, ਤੇ ਇਹ ਨੜਿਨਵੇਂ ਮਾਡਲ ਹੈ, ਡਬਲ ਕਲਚ ਦੇ ਵਿੱਚ, ਦੋ ਪੈਂਤੀ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਅੱਧੇ ਕੁ ਪਏ ਆ ਤੇ ਬੈਕ ਸਾਈਡ ਦੇ ਟਾਇਰ ਅੱਸੀ ਤੋਂ ਪਚਾਸੀ ਪੈਸੇ ਪਏ ਆ। ਤੇ ਨਿਊ ਹੋਲੈਂਡ ਛੱਤੀ ਤੀਹ ਖੜਾ ਜੀ। ਇਹ ਮਾਡਲ ਹੈਗਾ ਜੀ ਆਪਣੇ ਦੋ ਹਜ਼ਾਰ ਅੱਠ ਮਾਡਲ, ਦੋ ਪਚਾਸੀ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰੋ, ਸਾਈਡ ਗੇਅਰ ਦੇ ਵਿੱਚ ਟਰੈਕਟਰ, ਪਲੱਸ ਵਾਲਾ ਮਾਡਲ ਹੈ। ਬੈਕ ਸਾਈਡ ਦੇ ਟਾਇਰ ਘੱਟੋ ਘੱਟ ਸੱਠ ਪੈਸੇ ਪਏ ਆ ਤੇ ਅਗਲੇ ਅੱਸੀ ਤੋਂ ਪਚਾਸੀ ਪੈਸੇ, ਸੱਤ ਪੰਜਾਹ ਸੋਲਾਂ ਵਾਲੇ। ਤੇ ਨਾਲ ਹੀ ਫਾਰਮ ਟਰੈਕ ਸੱਠ ਖੜਾ ਜੀ, ਦੋ ਹਜ਼ਾਰ ਛੇ ਮਾਡਲ, ਡਬਲ ਕਲੱਚ, ਇਹਦੀ ਡਿਮਾਂਡ ਜੀ ਦੋ ਲੱਖ ਸੱਤਰ ਹਜ਼ਾਰ ਰੁਪਈਆ। ਤੇ ਇਹ ਵੀ ਡਬਲ ਕਲਚ ਦੇ ਵਿੱਚ ਹੈ। ਇਸ ਦੇ ਟਾਇਰ ਵੀ ਸੱਤਰ ਤੋਂ ਅੱਸੀ ਪੈਸੇ ਪਏ ਆ ਚਾਰੇ। ਤੇ ਕੰਡੀਸ਼ਨ ਚੈੱਕ ਕਰੋ। ਸੱਤ ਸੌ ਪੰਜਾਹ ਖੜਾ ਜੀ ਸੋਨਾਲੀਕਾ, ਚੌਦਾਂ ਮਾਡਲ, ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ। ਤੇ ਇਹ ਡਬਲ ਕਲਚ ਦੇ ਵਿੱਚ ਹੈ, ਪਾਵਰ ਸਟੀਅਰਿੰਗ ਤੇ ਸਾਈਡ ਗੇਅਰ ਦੇ ਵਿੱਚ ਹੈ। ਅਗਲੇ ਟਾਇਰ ਰੇਡੀਅਲ ਪਏ ਨੇ, ਗੁੱਡੀਅਰ ਕੰਪਨੀ ਦੇ ਟਾਇਰ ਨੇ ਰੇਡੀਅਲ। ਤੇ ਬੈਕ ਸਾਈਡ ਦੇ ਟਾਇਰ ਜਿਹੜੇ ਹੈਗੇ ਨੇ ਉਹ ਗੁੱਡੀਅਰ ਕੰਪਨੀ ਦੇ ਨੇ, ਉਹ ਵੀ ਘੱਟੋ ਘੱਟ ਅੱਸੀ ਤੋਂ ਪਚਾਸੀ ਪੈਸੇ ਪਏ ਆ। ਬਾਕੀ ਰੰਗ ਪੇਂਟ ਦਾ ਦੇਖੋ ਤੁਸੀਂ, ਸਾਰਾ ਓਰੀਜਨਲ ਟਰੈਕਟਰ ਹੈ। ਤੇ ਨੰਬਰ ਆਪਣੇ ਪੀ ਵੀ ਦਸ ਹੈਗਾ ਜੀ ਲੁਧਿਆਣੇ ਦਾ।
ਹੋਰ ਅੰਕਲ ਜੀ ਠੀਕ ਹੋ?
ਹੈ ਡੈਡੀ ਤੇਰਾ ਕੀ ਕਿੱਥੇ?
ਹਾਂ ਹਾਂ, ਉਹ ਉੱਥੇ ਉਹ ਖੜੇ, ਉਹ ਸੌਦਾ ਜਿਹਾ ਚੱਲੀ ਜਾਂਦਾ ਹੈਗਾ, ਉਹ ਸੱਤ ਸੌ ਚੁਤਾਲੀ ਦਾ ਸੌਦਾ ਚੱਲਦਾ। ਦੋ ਸੌ ਪਝੱਤਰ ਖੜਾ ਜੀ, ਵੀ ਦੋ ਸੌ ਪਝੱਤਰ ਬਾਨਵੇਂ ਮਾਡਲ ਹੈ, ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਚਾਰੇ ਟਾਇਰ ਦੇ ਸੱਠ ਤੋਂ ਸੱਤਰ ਪੈਸੇ ਪਏ ਆ ਤੇ ਰੰਗ ਪੇਂਟ ਦਾ ਵੀ ਓਰੀਜਨਲ ਸਾਰਾ ਟਰੈਕਟਰ। ਤੇ ਉਸ ਤੋਂ ਬਾਅਦ ਜਿਹੜੇ ਚਾਰ ਸੌ ਪਝੱਤਰ ਖੜਾ ਜੀ ਮਹਿੰਦਰਾ, ਦੋ ਹਜ਼ਾਰ ਅੱਠ ਮਾਡਲ ਹੈ, ਇਸ ਦੀ ਡਿਮਾਂਡ ਹੈ ਦੋ ਲੱਖ ਵੀਹ ਹਜ਼ਾਰ ਰੁਪਈਆ। ਤੇ ਆ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਅਗਲੇ ਟਾਇਰ ਜਿਹੜੇ ਹੈਗੇ ਸੱਤਰ ਤੋਂ ਅੱਸੀ ਪੈਸੇ ਤੇ ਬੈਕ ਸਾਈਡ ਦੇ ਟਾਇਰ ਅੱਧੇ ਕੁ। ਤੇ ਉਸ ਤੋਂ ਬਾਅਦ ਫੇਰ ਮਹਿੰਦਰਾ ਚਾਰ ਸੌ ਪਝੱਤਰ ਖੜਾ ਜੀ, ਤੇ ਇਹ ਮਾਡਲ ਹੈਗਾ ਜੀ ਦੋ ਹਜ਼ਾਰ ਛੇ, ਇਸ ਦੀ ਡਿਮਾਂਡ ਹੈ ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਤੇ ਇਹਦੇ ਅਗਲੇ ਟਾਇਰ ਤਾਂ ਬਿਲਕੁਲ ਹੀ ਗੋਲ ਨੇ ਤੇ ਜਿਹੜੇ ਬੈਕ ਸਾਈਡ ਦੇ ਟਾਇਰ ਹੈਗੇ ਨੇ ਉਹ ਘੱਟੋ ਘੱਟ ਸੱਤਰ ਤੋਂ ਅੱਸੀ ਪੈਸੇ ਪਏ ਆ। ਤੇ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਫਾਰਮ ਟਰੱਕ ਸੱਠ ਖੜਾ। ਉਸ ਤੋਂ ਬਾਅਦ ਇਹ ਦੋ ਹਜ਼ਾਰ ਮਾਡਲ ਹੈ ਪੂਰਾ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਤੇ ਇਹ ਡਬਲ ਕਲੱਚ ਦੇ ਵਿੱਚ ਹੈ, ਏ ਡੀ I model. ਤੇ ਬੈਕ ਸਾਈਡ ਦੇ ਟਾਇਰ ਸੱਠ ਕੁ ਪੈਸੇ ਪਏ ਆ ਗੁੱਡੀਅਰ ਦੇ ਤੇ ਅਗਲੇ ਟਾਇਰ ਬਿਲਕੁਲ ਨਵੇਂ ਹੈ, ਛੇ ਸੋਲਾਂ ਦੇ ਰੇਡੀਅਲ ਪਾਏ ਹੋਏ ਨੇ। ਤੇ ਉਸ ਤੋਂ ਬਾਅਦ ਪੰਜਾਹ ਪੰਜਾਹ ਡੀ ਅਠਾਰਾਂ ਮਾਡਲ ਹੈ ਤੇ ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਤੇ ਅਗਲੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਤਾਂ ਬਿਲਕੁਲ ਨਵੇਂ ਆ ਇਹਦੇ। ਤੇ ਬੈਕ ਸਾਈਡ ਦੇ ਟਾਇਰ ਜਿਹੜੇ ਹੈਗੇ ਆ ਉਹ ਵੀ ਘੱਟੋ ਘੱਟ ਅੱਸੀ ਤੋਂ ਪਚਾਸੀ ਪੈਸੇ ਪਏ ਆ। ਤੇ ਉਸ ਤੋਂ ਬਾਅਦ ਸੱਤ ਸੌ ਪੈਂਤੀ, ਕਿਹੜਾ ਮਾਡਲ ਅੰਕਲ ਜੀ ਸੱਤ ਸੌ ਪੈਂਤੀ ਆ? ਤੇ ਮਾਡਲ ਤੇਰਾਂ, ਤੇਰਾਂ ਮਾਡਲ ਕਿੰਨੇ ਦਾ?
ਤੇਰਾਂ ਦੋ ਲੱਖ ਸੱਤਰ ਹਜ਼ਾਰ।
ਦੋ ਸੱਤਰ ਡਿਮਾਂਡ ਹੈ ਟਰੈਕਟਰ ਦੀ, ਤੇਰਾਂ ਮਾਡਲ ਹੈ। ਨੰਬਰ
ਏ ਪੀ ਆਪਣਾ ਪੰਜਾਬ
ਆਪਣਾ ਪੰਜਾਬ
ਇਹ ਆਂਧਰਾ।
ਆਂਧਰੇ ਦਾ ਨੰਬਰ ਹੈ ਜੀ ਟਰੈਕਟਰ ਦਾ ਤੇ ਦੋ ਸੱਤਰ ਡਿਮਾਂਡ ਹੈ। ਤੁਹਾਨੂੰ ਆਪਾਂ ਜਿਵੇਂ ਕਿ ਦੱਸਿਆ ਸੀ ਵੀ ਇਹਦੇ ਬਾਹਰ ਦੇ ਨੰਬਰ ਵੀ ਟਰੈਕਟਰ ਮਿਲਦੇ ਆ। ਆਹ ਤੁਸੀਂ ਆਪਣੇ ਅੱਗੇ ਆ ਚੁੱਕਿਆ, ਸੱਤ ਸੌ ਪੈਂਤੀ ਆਂਧਰੇ ਦਾ ਨੰਬਰ ਹੈ, ਆਂਧਰਾ ਪ੍ਰਦੇਸ਼। ਤੇ ਪੰਜ ਸੌ ਪਝੱਤਰ ਉਸ ਤੋਂ ਬਾਅਦ
ਹਾਂ ਹਾਂ, ਪੱਖੀ ਚੱਕ ਦੇ,
ਆਹ ਕਿੰਨਾ ਮਾਡਲ ਹੈ?
ਪੱਖੀ ਚੱਕ ਚੱਕ
ਆਹ ਵੀ ਸਤਾਰਾਂ ਤੋਂ ਅਠਾਰਾਂ ਮਾਡਲ ਹੈਗਾ ਜੀ ਤੇ ਨੰਬਰ ਇਹਦਾ ਪੰਜਾਬ ਹੈ, ਪਰ ਇਹਦੇ ਤੇ ਰੇਟ ਤੇ ਮਾਡਲ ਹਾਲੇ ਲਿਖਿਆ ਨਹੀਂ ਇਹਨਾਂ ਨੇ, ਸ਼ਾਇਦ ਆਏ ਹੋਣਾ ਟਰੈਕਟਰ ਹਾਲੇ।
ਤੇ ਉਹਦੇ ਨਾਲ ਸੱਤ ਸੌ ਪੰਜਾਹ ਖੜਾ ਜੀ ਸੋਨਾਲੀਕਾ, ਇਹ ਵੀਹ ਮਾਡਲ ਹੈ, ਸਾਢੇ ਪੰਜ ਲੱਖ ਰੁਪਈਆ ਡਿਮਾਂਡ ਹੈ ਟਰੈਕਟਰ ਦੀ। ਚਾਰੇ ਟਾਇਰ ਇਹਦੇ ਤੁਸੀਂ ਦੇਖ ਸਕਦੇ ਹੋ, ਪਚਾਨਵੇਂ ਪੈਸੇ ਬੈਕ ਸਾਈਡ ਦੇ ਟਾਇਰ ਪਏ ਆ ਜੇ ਕੇ ਸੋਨਾ ਦੇ ਚੌਦਾਂ ਨੌ ਅਠਾਈ ਵਾਲੇ, ਤੇ ਅਗਲੇ ਸੱਤ ਪੰਜਾਹ ਸੋਲਾਂ ਦੇ, ਉਹ ਵੀ ਘੱਟੋ ਘੱਟ ਸੱਤਰ ਤੋਂ ਅੱਸੀ ਪੈਸੇ ਪਏ ਆ। ਇਹ ਅਪੋਲੋ ਕੰਪਨੀ ਦੇ ਆ। ਤੇ ਆਹ ਟਰੈਕਟਰ ਪਚਵੰਜਾ ਕੈਟੇਗਰੀ ਦੇ ਵਿੱਚ ਆ ਜਾਂਦਾ, power steering, dual acting power steering ਹੈ ਤੇ ਤੇਲ ਬ੍ਰੇਕ ਹੈ, ਸਾਈਡ ਗੇਅਰ ਹੈ, ਡਬਲ ਕਲਚ ਦੇ ਵਿੱਚ ਟਰੈਕਟਰ ਹੈ। ਕੰਡੀਸ਼ਨ ਬਹੁਤ ਹੀ ਸੋਹਣੀ ਹੈ ਟਰੈਕਟਰ ਦੀ ਤੇ ਛਤਰੀ ਵਗੈਰਾ ਲੱਗੀ ਹੋਈ ਆ ਹੁੱਡ ਵਾਲੀ। ਤੇ ਹੁਣ ਆਪਾਂ ਸਾਹਮਣੇ ਟਰੈਕਟਰ ਖੜੇ ਆ, ਆ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਸੱਤ ਸੌ ਚੌਵੀ ਖੜਾ ਜੀ ਸਵਰਾਜ, ਇਹ ਮਾਡਲ ਦੋ ਹਜ਼ਾਰ ਨੌ ਹੈ, ਡਿਮਾਂਡ ਹੈ ਪੂਰੇ ਦੋ ਲੱਖ ਰੁਪਈਆ। ਤੇ ਅਗਲੇ ਟਾਇਰ ਇਸ ਦੇ ਨਵੇਂ ਪਾਏ ਹੋਏ ਆ ਦੇਸੀ, ਤੇ ਬੈਕ ਸਾਈਡ ਦੇ ਟਾਇਰ ਜਿਹੜੇ ਹੈਗੇ ਨੇ ਉਹ ਘੱਟੋ ਘੱਟ ਸੱਤਰ ਤੋਂ ਅੱਸੀ ਪੈਸੇ ਪਏ ਆ, ਐਮ ਆਰ ਐਫ ਕੰਪਨੀ ਦੇ ਨੇ, ਬਾਰਾਂ ਚਾਰ ਅਠਾਈ ਵਾਲੇ। ਉਹਦੇ ਨਾਲ ਮਹਿੰਦਰਾ ਖੜਾ ਜੀ ਚਾਰ ਸੌ ਪਝੱਤਰ, ਪੂਰਾ ਦੋ ਹਜ਼ਾਰ ਮਾਡਲ ਹੈ ਤੇ ਟਰੈਕਟਰ ਨੂੰ ਰੀਪੇਂਟ ਕੀਤਾ ਹੋਇਆ ਦੁਬਾਰਾ ਤੋਂ। ਦੋ ਹਜ਼ਾਰ ਮਾਡਲ ਹੈ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਆਹ ਕੰਡੀਸ਼ਨ ਚੈੱਕ ਕਰ ਲਓ। ਤੇ ਉਸ ਤੋਂ ਬਾਅਦ ਸੱਤ ਸੌ ਤੀਹ ਖੜਾ ਜੀ, ਦੋ ਸਿਲੰਡਰ ਦੇ ਵਿੱਚ ਟਰੈਕਟਰ ਸੋਨਾਲੀਕਾ, ਤੇ ਇਸ ਤੇ ਮਾਡਲ ਤੇ ਰੇਟ ਲਿਖਿਆ ਨਹੀਂ ਹਾਲੇ, ਇਹਨੂੰ ਆਪਾਂ ਛੱਡ ਕੇ ਅਗਲੇ ਦੀ ਗੱਲ ਕਰਦੇ ਹਾਂ। ਸੱਤ ਸੌ ਪੰਤਾਲੀ ਹੈਗਾ ਸੋਨਾਲੀਕਾ, ਇਸ ਟਰੈਕਟਰ ਦੀ ਮਾਡਲ ਰੇਟ ਹਾਲੇ ਲਿਖਿਆ ਨਹੀਂ, ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਫਾਰਮ ਟਰੈਕ ਸੱਠ ਅੰਦਰ ਖੜਾ ਜੀ ਇੱਕ, ਇਹ ਮਾਡਲ ਹੈਗਾ ਜੀ ਦੋ ਹਜ਼ਾਰ ਤਿੰਨ, ਡਿਮਾਂਡ ਹੈ ਦੋ ਲੱਖ ਤੀਹ ਹਜ਼ਾਰ ਰੁਪਈਆ। ਤੇ ਟਾਇਰ ਵਗੈਰਾ ਇਹਦੇ ਸੱਤਰ ਕੁ ਪੈਸੇ ਟਾਇਰ ਚਾਰੇ ਪਏ ਆ, ਨੰਬਰ ਹੈਗਾ ਪੀ ਬੀ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਣੇ ਖੜਾ ਹੈ ਪੰਜ ਸੌ ਪਝੱਤਰ ਡੀ I Mahindra, ਇਹ ਦੋ ਹਜ਼ਾਰ ਅੱਠ ਦਾ ਮਾਡਲ ਹੈ, ਦੋ ਪੈਂਤੀ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰੋ, ਅਗਲੇ ਟਾਇਰ ਬਿਲਕੁਲ ਨਵੇਂ ਪਾਏ ਹੋਏ ਨੇ ਅਪੋਲੋ ਦੇ, ਤੇ ਬੈਕ ਸਾਈਡ ਦੇ ਟਾਇਰ ਸੱਤਰ ਤੋਂ ਪਝੱਤਰ ਪੈਸੇ ਪਏ ਆ। ਉਹਦੇ ਨਾਲ ਦੋ ਸੌ ਪੈਂਹਠ ਖੜਾ ਜੀ ਡੀ I, ਤੇ ਚੌਦਾਂ ਮਾਡਲ, ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ। ਚਾਰੇ ਟਾਇਰ ਬਿਲਕੁਲ ਹੀ ਫਰੈਸ਼ ਨਵੇਂ ਟਰੈਕਟਰ ਦੇ, ਤੇ ਬੈਕ ਸਾਈਡ ਦੇ ਗੁੱਡੀਅਰ ਕੰਪਨੀ ਦੇ ਤੇ ਅਗਲੇ ਜੇ ਕੇ ਕੰਪਨੀ ਦੇ, ਚਾਰੇ ਟਾਇਰ ਹੀ ਨਵੇਂ ਨੇ। ਬੈਕ ਸਾਈਡ ਦੇ ਹੈਗੇ ਨੇ ਆਪਣੇ ਤੇਰਾਂ ਛੇ ਅਠਾਈ ਵਾਲੇ ਤੇ ਅਗਲੇ ਛੇ ਸੋਲਾਂ ਵਾਲੇ। ਤੇ ਉਸ ਤੋਂ ਬਾਅਦ ਆਪਣੇ ਨੋਵੋ ਖੜਾ ਜੀ ਮਹਿੰਦਰਾ ਅਰਜੁਨ, ਇਸ ਤੇ ਵੀ ਮਾਡਲ ਰੇਟ ਲਿਖਿਆ ਨਹੀਂ ਹੋਇਆ, ਇਹਨੂੰ ਆਪਾਂ ਛੱਡ ਕੇ ਹੋਰ ਟਰੈਕਟਰ ਦਿਖਾਣੇ ਆ ਮੰਡੀ ਦੇ। ਤੇ ਆ ਸਾਰੇ ਟਰੈਕਟਰ ਖੜੇ ਆ ਕਿਸਾਨ ਟਰੈਕਟਰ ਤੇ। ਨੰਬਰ ਆਪਾਂ ਤੁਹਾਨੂੰ ਪਹਿਲੇ ਲਾਤਾ, ਉਨਾਸੀ ਅੱਠ ਸੌ ਇਕਾਹਠ ਪਚਵੰਜਾ ਸੱਤ ਸੌ ਨੰਬਰ ਹੈ ਬਲਵਿੰਦਰ ਸਿੰਘ ਜੀ ਦਾ। ਕੋਈ ਵੀ ਟਰੈਕਟਰ ਲੈਣ ਵਾਸਤੇ ਇਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਹੋਰ ਟਰੈਕਟਰ ਦਿਖਾਣੇ ਆ ਮੰਡੀ 'ਚ ਜਿਹੜੇ ਆਏ ਨੇ, ਵੀਡੀਓ ਦੇ ਨਾਲ ਬਣੇ ਰਹੋ। ਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮਹਿੰਦਰਾ ਦੋ ਸੌ ਪੈਂਹਠ ਡੀ I, Punjab number ਹੈ, ਟਰੈਕਟਰ ਹੈ ਤੇ ਮਾਡਲ ਦੋ ਹਜ਼ਾਰ ਇੱਕ ਹੈ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਆ। ਤੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਸੱਠ ਤੋਂ ਪੈਂਹਠ ਪੈਸੇ ਪਏ ਆ ਤੇ ਬੈਕ ਸਾਈਡ ਦੇ ਟਾਇਰ ਵੀ ਚਾਲੀ ਤੋਂ ਪੰਤਾਲੀ ਪੈਸੇ ਪਏ ਆ ਤੇ ਸਪੀਕਰ ਲੱਗੇ ਹੋਏ ਨੇ, ਹੁੱਡ ਵਾਲੀ ਛਤਰੀ ਲੱਗੀ ਹੈ। ਇੰਜਨ ਗੇਅਰ ਦਾ ਪੂਰਾ ਓਕੇ ਹੈ ਕਿਉਂਕਿ ਆਪਾਂ ਇਹਨੂੰ ਚਲਾ ਕੇ ਚੈੱਕ ਕੀਤਾ ਹੋਇਆ ਹੈ। ਨੰਬਰ ਵੀ ਪੰਜਾਬ ਹੈ, ਇੱਕ ਲੱਖ ਪਚਾ ਤੇ ਲੋਕਲ ਮੁਕਤਸਰ ਦਾ ਨੰਬਰ ਹੈ, ਦੋ ਹਜ਼ਾਰ ਇੱਕ ਮਾਡਲ, ਇੱਕ ਪਚਾਸੀ ਦੀ ਡਿਮਾਂਡ ਹੈ, ਬਾਕੀ ਮੌਕੇ ਤੇ ਕਰ ਲਾਂਗੇ ਆਪਾਂ। ਤੇ ਇੱਕ ਟਰੈਕਟਰ ਹੋਰ ਆਪਣੇ ਕੋਲ ਹੈਗਾ ਫਾਰਮ ਟਰੈਕ ਦਾ ਸੱਠ ਡਬਲ ਕਲੱਚ ਦੇ ਵਿੱਚ ਹੈ ਤੇ ਦੋ ਹਜ਼ਾਰ ਛੇ ਮਾਡਲ ਹੈ, ਡਿਮਾਂਡ ਕਰਦੇ ਪੂਰੀ ਦੋ ਲੱਖ ਰੁਪਈਆ। ਅਗਲੇ ਟਾਇਰ ਰੇਡੀਅਲ ਪਾਏ ਹੋਏ ਨੇ, ਬਿਲਕੁਲ ਨਵੇਂ ਟਾਇਰ ਨੇ ਛੇ ਸੋਲਾਂ ਦੇ। ਤੇ ਬੈਕ ਸਾਈਡ ਦੇ ਟਾਇਰ ਜਿਹੜੇ ਹੈਗੇ ਨੇ ਉਹ ਸੱਠ ਤੋਂ ਸੱਠ ਕੁ ਪੈਸੇ ਤਾਂ ਪਏ ਹੈ, ਤੇਰਾਂ ਜੇ ਅਠਾਈ ਦੇ ਟਾਇਰ ਨੇ ਐਮ ਆਰ ਐਫ ਕੰਪਨੀ ਦੇ। ਤੇ ਬਾਕੀ ਇਹ ਵੀ ਇੰਜਨ ਗੇਅਰ ਦਾ ਪੂਰਾ ਓਕੇ ਟਰੈਕਟਰ ਹੈ। ਤੇ ਬਾਕੀ ਤੁਹਾਨੂੰ ਨੰਬਰ ਆਪਾਂ ਲਾਤਾ ਮਾਲਕਾਂ ਦਾ, ਜਿਨ੍ਹਾਂ ਦੇ ਆ ਦੋ ਟਰੈਕਟਰ ਹੈਗੇ ਨੇ। ਤੁਸੀਂ ਜ਼ਿਆਦਾ ਜਾਣਕਾਰੀ ਦੇ ਲਈ ਇਹਨਾਂ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਤੇ ਆਪਾਂ ਤੁਹਾਨੂੰ ਹੋਰ ਟਰੈਕਟਰ ਦਿਖਾਣੇ ਜਿਹੜੇ ਮੰਡੀ 'ਚ ਲੱਗੇ ਨੇ, ਵੀਡੀਓ ਦੇ ਨਾਲ ਬਣੇ ਰਹੋ। ਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਜੌਨ ਡੀਅਰ ਤਰਵੰਜਾ ਦਸ, ਦੋ ਹਜ਼ਾਰ ਦਸ ਮਾਡਲ ਹੈ, ਪੂਰੇ ਚਾਰ ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਕੰਡੀਸ਼ਨ ਚੈੱਕ ਕਰੋ, ਸੱਠ ਤੋਂ ਪੈਂਹਠ ਪੈਸੇ ਚਾਰੇ ਟਾਇਰ ਪਏ ਇਹਦੇ, ਅਪੋਲੋ ਕੰਪਨੀ ਦੇ ਟਾਇਰ ਨੇ ਚਾਰੇ, ਪਾਵਰ ਸਟੀਅਰਿੰਗ ਟਰੈਕਟਰ ਹੈ, ਸਾਈਡ ਗੇਅਰ ਹੈ। ਤੇ ਨਾਲ ਹੀ ਖੜਾ ਜੀ ਫੋਰ ਬਾਈ ਫੋਰ ਪਚਵੰਜਾ ਸੌ ਨਿਊ ਹੋਲੈਂਡ ਟਰਬੋ ਸੁਪਰ ਦੇ ਵਿੱਚ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਡਿਮਾਂਡ ਹੈ ਪੂਰੇ ਛੇ ਲੱਖ ਰੁਪਈਆ। ਤੇ ਇਹ ਤੁਹਾਨੂੰ ਮਿਲੂਗਾ ਬਾਰਾਂ ਪਲੱਸ ਤਿੰਨ ਯੂ ਜੀ ਗੇਅਰ ਬਾਕਸ ਦੇ ਵਿੱਚ। ਤੇ ਆ ਕੰਡੀਸ਼ਨ ਚੈੱਕ ਕਰੋ, ਬੈਕ ਸਾਈਡ ਦੇ ਟਾਇਰ ਅੱਸੀ ਤੋਂ ਪਚਾਸੀ ਪੈਸੇ ਪਏ ਹੈ ਤੇ ਅਗਲੇ ਸੱਤਰ ਤੋਂ ਪਝੱਤਰ ਪੈਸੇ। ਪਾਵਰ ਸਟੀਅਰਿੰਗ ਟਰੈਕਟਰ ਹੈ, ਤੇਲ ਬ੍ਰੇਕ ਹੈ, ਸਾਈਡ ਗੇਅਰ ਹੈ, ਫਾਈਬਰ ਛਤਰੀ ਵੀ ਲੱਗੀ ਹੋਈ ਹੈ। ਤੇ ਕੰਡੀਸ਼ਨ ਚੈੱਕ ਕਰੋ। ਨਾਲ ਹੀ ਖੜੇ ਜੀ ਤਰਵੰਜਾ ਦਸ ਫੋਰ ਬਾਈ ਫੋਰ ਤੇ ਸੋਲਾਂ ਮਾਡਲ, ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ ਟਰੈਕਟਰ ਦੀ। ਤੇ ਚਾਰੇ ਟਾਇਰ ਇਸਦੇ ਨੱਬੇ ਤੋਂ ਪਚਾਨਵੇਂ ਪੈਸੇ ਪਏ ਹੈ। ਤੇ ਇਸਦੇ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਫਾਈਬਰ ਛਤਰੀ ਵੀ ਲੱਗੀ ਹੋਈ ਹੈ ਤੇ ਪਾਵਰ ਸਟੀਅਰਿੰਗ ਟਰੈਕਟਰ ਹੈ, ਫੋਰ ਵੀਲਰ ਦੇ ਵਿੱਚ। ਤੇ ਰੰਗ ਪੇਂਟ ਦਾ ਵੀ ਸਾਰਾ ਓਰੀਜਨਲ ਟਰੈਕਟਰ ਹੈ।
ਤੇ ਸਾਹਮਣੇ ਖੜ੍ਹਿਆ ਜੀ ਆ ਫੋਰਡ, ਆ ਵੀ ਦਿਖਾ ਦਿੰਦੇ ਆ, ਛੱਤੀ ਦਸ ਖੜ੍ਹਾ, ਇਕਾਨਵੇਂ ਮਾਡਲ ਹੈ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਡਿਮਾਂਡ ਹੈ। ਪੱਚੀ ਤੋਂ ਤੀਹ ਪੈਸੇ ਟਾਇਰ ਨੇ, ਰੰਗ ਪੇਂਟ ਦਾ ਓਰੀਜਨਲ ਸਾਰਾ। ਇੱਕ ਛੱਤੀ ਦਸ ਫੇਰ ਖੜ੍ਹਾ ਜੀ। ਇਹ ਹੈਗਾ ਜੀ ਆਪਣੇ ਤਰਾਨਵੇਂ ਮਾਡਲ, ਇਸ ਦੀ ਡਿਮਾਂਡ ਹੈ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਚਾਰੇ ਟਾਇਰ ਬਿਲਕੁਲ ਗੋਲ ਨੇ, ਘਸੇ ਹੋਏ, ਆਹ ਦੇਖ ਸਕਦੇ ਹੋ। ਤੇ ਦੋ ਸੌ ਪਝੱਤਰ ਡੀ I ਦੋ ਹਜ਼ਾਰ ਛੇ ਮਾਡਲ ਹੈ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ ਟਰੈਕਟਰ ਦੀ। ਯਾਰ ਚੈੱਕ ਕਰੋ ਕੰਡੀਸ਼ਨ, ਅਗਲੇ ਟਾਇਰ ਬਿਲਕੁਲ ਨਵੇਂ ਪਾਏ ਹੋਏ ਨੇ ਛੇ ਸੋਲਾਂ ਦੇ ਗੁੱਡੀਅਰ ਦੇ, ਤੇ ਬੈਕ ਸਾਈਡ ਦੇ ਟਾਇਰ ਅੱਸੀ ਤੋਂ ਪਚਾਸੀ ਪੈਸੇ, ਉਹ ਐਮ ਆਰ ਐਫ ਕੰਪਨੀ ਦੇ ਨੇ ਬਾਰਾਂ ਵਾਲੇ। ਤੇ ਉਹਦੇ ਨਾਲ ਜੌਨ ਡੀਅਰ ਖੜ੍ਹਾ ਤਰਵੰਜਾ ਦਸ ਆਪਣੇ ਇਕਵੰਜਾ ਜ਼ੀਰੋ ਤਿੰਨ ਐਸ ਖੜ੍ਹਾ, ਦੋ ਹਜ਼ਾਰ ਨੌ ਮਾਡਲ ਹੈ, ਦੋ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ। ਤੇ ਅਗਲੇ ਟਾਇਰ ਤੀਹ ਤੋਂ ਪੈਂਤੀ ਪੈਸੇ ਤੇ ਬੈਕ ਸਾਈਡ ਦੇ ਟਾਇਰ ਸੱਠ ਤੋਂ ਪੈਂਹਠ ਪੈਸੇ ਅਪੋਲੋ ਕੰਪਨੀ ਦੇ, ਤੇ ਤੇਰਾਂ ਵਾਲੇ ਪਾਵਰ ਸਟੀਅਰਿੰਗ ਟਰੈਕਟਰ ਹੈ, ਕੰਡੀਸ਼ਨ ਚੈੱਕ ਕਰ ਲਓ। ਤੇ ਬਾਕੀ ਹੋਰ ਟਰੈਕਟਰ ਦਿਖਾਉਂਦੇ ਆ ਤੁਹਾਨੂੰ। ਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਡਬਲ ਕਲਰ ਦੇ ਵਿੱਚ ਸੋਨਾਲੀਕਾ ਸੱਤ ਸੌ ਪੰਜਾਹ, ਪੰਜਾਬ ਨੰਬਰ ਹੈ, ਦੋ ਹਜ਼ਾਰ ਮਾਡਲ ਹੈ ਪੂਰਾ, ਡਿਮਾਂਡ ਹੈ ਪੂਰੀ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ। ਤੇ ਚਾਰੇ ਟਾਇਰ ਨਵੇਂ ਹੋਏ, ਰੇਡੀਅਲ ਕੰਪ ਅਗਲੇ ਰੇਡੀਅਲ ਪਾਏ ਹੋਏ ਨੇ, ਬੈਕ ਸਾਈਡ ਦੇ ਬੀ ਕੇ ਡੀ ਕੰਪਨੀ ਦੇ ਨੇ ਚੌਦਾਂ ਨੌ ਅਠਾਈ ਵਾਲੇ, ਤੇ ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਹੈ, ਕੰਡੀਸ਼ਨ ਚੈੱਕ ਕਰ ਲਓ ਤੁਸੀਂ। ਤੇ ਨਾਲ ਹੀ ਖੜ੍ਹਾ ਜੀ ਪੈਂਹਠ ਬਾਈ, ਮਾਡਲ ਹੈਗਾ ਦੋ ਹਜ਼ਾਰ ਛੇ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ। ਅਗਲੇ ਟਾਇਰ ਅੱਧੇ ਕੁ, ਬੈਕ ਸਾਈਡ ਦੇ ਟਾਇਰ ਸੱਤਰ ਕੁ ਪੈਸੇ ਪਏ ਆ ਅਪੋਲੋ ਕੰਪਨੀ ਦੇ। ਤੇ ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ। ਤੇ ਉਸ ਦੇ ਨਾਲ ਆਪਣੇ ਤੁਹਾਨੂੰ ਦਿਖਾਉਂਦੇ ਹਾਂ, ਉਹਦੇ ਨਾਲ ਖੜ੍ਹਾ ਛੱਤੀ ਤੀਹ, ਤੇ ਇਹ ਟਰੈਕਟਰ ਦੇ ਮਾਡਲ ਤੇ ਰੇਟ ਜਿਹੜਾ ਲਿਖਿਆ ਨਹੀਂ ਹੋਇਆ, ਤੇ ਆਪਾਂ ਇਹਨੂੰ ਛੱਡ ਦਿੰਦੇ ਹਾਂ, ਅਗਲੇ ਦੀ ਗੱਲ ਕਰਦੇ ਹਾਂ ਉਸ ਤੋਂ ਬਾਅਦ। ਆਹ ਸਾਹਮਣੇ ਟਰੈਕਟਰ ਖੜ੍ਹੇ ਆ ਸਾਰੇ, ਉਹ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਦੋ ਸੌ ਪੈਂਹਠ ਖੜ੍ਹਾ ਜੀ, ਇਹ ਹੈਗਾ ਜੀ ਦੋ ਹਜ਼ਾਰ ਪੰਜ ਮਾਡਲ ਹੈ, ਪੰਜਾਬ ਨੰਬਰ ਹੈ, ਇੱਕ ਪਚਾਨਵੇਂ ਡਿਮਾਂਡ ਹੈ ਟਰੈਕਟਰ ਦੀ।
ਤੇ ਨਾਲ ਹੀ ਸੱਤ ਸੌ ਪੈਂਤੀ ਨੜਿਨਵੇਂ ਮਾਡਲ ਖੜਾ ਬਾਰ ਪੰਪ ਵਾਲਾ, ਤੇ ਇਸ ਦੀ ਡਿਮਾਂਡ ਹੈ ਆਪਣੇ ਇੱਕ ਪੰਤਾਲੀ, ਪੈਂਤੀ ਕੁ ਪੈਸੇ ਟਾਇਰ ਪਏ ਆ। ਤੇ ਦੋ ਸੌ ਪੈਂਹਠ ਖੜਾ, ਦੋ ਹਜ਼ਾਰ ਸੱਤ ਮਾਡਲ, ਪੰਜਾਬ ਨੰਬਰ, ਦੋ ਲੱਖ ਵੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਟਾਇਰਾਂ ਦੀ ਗੱਲ ਕਰੀਏ ਆਪਾਂ, ਟਾਇਰ ਸੱਤਰ ਕੁ ਪੈਸੇ ਚਾਰੇ ਪਏ ਆ, ਨੰਬਰ ਪੰਜਾਬ ਦਾ। ਉਹ ਤੋਂ ਬਾਅਦ ਮੈਸੀ ਦਸ ਪੈਂਤੀ ਖੜਾ ਜੀ, ਨੜਿਨਵੇਂ ਮਾਡਲ ਹੈ, ਦੋ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਟਾਇਰ ਇਹਦੇ ਅੱਸੀ ਤੋਂ ਪਚਾਸੀ ਪੈਸੇ ਚਾਰੇ ਪਏ ਆ ਤੇ ਨੰਬਰ ਆਪਣੇ ਮਲੋਟ ਦਾ ਹੀ ਲੋਕਲ ਹੈ। ਤੇ ਨਾਲ ਹੀ ਉਹਦੇ ਖੜਾ ਜੀ ਚਾਰ ਸੌ ਪਝੱਤਰ, ਇਸ ਤੇ ਮਾਡਲ ਤੇ ਰੇਟ ਲਿਖਿਆ ਹੋਇਆ ਜੀ, ਛਿਆਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਰੰਗ ਪੇਂਟ ਦਾ ਸਾਰਾ ਓਰੀਜਨਲ ਹੈ। ਤੇ ਪੰਜ ਸੌ ਸਤਵੰਜਾ ਖੜਾ ਜੀ ਐਕਵਾ ਡਰਾਈਵ ਦੇ ਵਿੱਚ, ਦੋ ਹਜ਼ਾਰ ਵੀਹ ਦਾ ਮਾਡਲ ਹੈ ਤੇ ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕ, ਡਬਲ ਕਲਚ ਦੇ ਵਿੱਚ ਹੈਗਾ ਜੀ, ਸਾਈਡ ਗੇਅਰ ਦੇ ਵਿੱਚ। ਸਾਰਾ ਟਰੈਕਟਰ ਆਲ ਓਰੀਜਨਲ ਹੈ, ਸਪੀਕਰ ਲੱਗੇ ਹੋਏ ਨੇ, ਸਾਰੀ ਕੰਪਨੀ ਦੇ ਨਾਲ ਦਾ ਟਰੈਕਟਰ ਹੈ ਤੇ ਵੀਹ ਮਾਡਲ ਹੈ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਚੈੱਕ ਕਰੋ ਕੰਡੀਸ਼ਨ, ਬਿਲਕੁਲ ਹੀ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਤੇ ਨਾਲ ਹੀ ਸੱਤ ਸੌ ਪੰਜਾਹ ਆ ਗਿਆ ਜੀ ਆਪਣੇ। ਇਹ ਇਹਦੇ ਮਾਡਲ ਦੀ ਗੱਲ ਕਰੀਏ ਤੇ ਮਾਡਲ ਹੈਗਾ ਜੀ ਪੰਦਰਾਂ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਨੰਬਰ ਹੈਗਾ ਜੀ ਆਰ ਜੇ ਅਠਾਰਾਂ ਤੇ ਤੁਹਾਨੂੰ ਐਨ ਓ ਸੀ ਜਿਹੜੀ ਟਰੈਕਟਰ ਦੀ ਮਿਲ ਜੂਗੀ ਜਿੱਧਰ ਦੀ ਤੁਸੀਂ ਕਹੋਗੇ। ਤੇ ਟਰੈਕਟਰ ਹੈਗਾ ਜੀ ਤੇਲ ਬ੍ਰੇਕ ਦੇ ਵਿੱਚ, side gear, power steering, double clutch. ਤੇ ਨਾਲ ਹੀ ਆਰ ਐਕਸ ਆ ਗਿਆ ਜੀ ਸੱਤ ਸੌ ਪੰਤਾਲੀ, ਪੰਜਾਬ ਦਾ ਨੰਬਰ ਹੈ, ਅਠਾਰਾਂ ਮਾਡਲ, ਚਾਰ ਅੱਸੀ ਡਿਮਾਂਡ ਹੈ ਟਰੈਕਟਰ ਦੀ। ਤੇ ਬਾਕੀ ਪੰਜਾਹ ਹੋਰਸ ਪਾਵਰ ਦੇ ਵਿੱਚ ਟਰੈਕਟਰ ਹੈ ਤੇ ਪਾਵਰ ਸਟੀਅਰਿੰਗ, ਤੇਲ brake, side gear, double clutch ਦੇ ਵਿੱਚ ਹੈ, ਪੰਜਾਹ horse power, C M series ਦਾ ਟਰੈਕਟਰ ਹੈ। ਦੋ ਸੌ ਪੈਂਹਠ ਆ ਗਿਆ ਜੀ, ਨੜਿਨਵੇਂ ਮਾਡਲ, ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ। ਨੰਬਰ ਆਰ ਜੇ ਹੈਗਾ ਇਕੱਤੀ। ਤੇ ਟਾਇਰਾਂ ਦੀ ਗੱਲ ਕਰੀਏ, ਸੱਤਰ ਕੁ ਪੈਸੇ ਚਾਰੇ ਟਾਇਰ ਪਏ ਹੈ ਤੇ ਰੰਗ ਪੇਂਟ ਦਾ ਵੀ ਸਾਰਾ ਓਰੀਜਨਲ ਟਰੈਕਟਰ ਹੈ। ਤੇ ਪੰਜਾਹ ਪੰਜਾਹ ਡੀ ਆ ਗਿਆ ਜੀ, ਮਾਡਲ ਉੱਨੀ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਬਿਲਕੁਲ ਨਵੇਂ ਆ, ਸੱਤ ਪੰਜਾਹ ਸੋਲਾਂ ਵਾਲੇ। ਤੇ ਬੈਕ ਸਾਈਡ ਦੇ ਟਾਇਰ ਜਿਹੜੇ ਅੱਸੀ ਤੋਂ ਪਚਾਸੀ ਪੈਸੇ ਪਏ ਆ, ਉਹ ਗੁਡੀਅਰ ਕੰਪਨੀ ਦੇ ਨੇ, ਚੌਦਾਂ ਨੌ ਅਠਾਈ ਵਾਲੇ। ਤੇ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਲੋ ਜੀ, ਉਹ ਦਿਖਾ ਰਿਹਾ ਤੁਹਾਨੂੰ ਚਾਰ ਸੌ ਪਝੱਤਰ, ਦੋ ਹਜ਼ਾਰ ਗਿਆਰਾਂ ਮਾਡਲ, ਦੋ ਪੱਚੀ ਡਿਮਾਂਡ ਹੈ ਟਰੈਕਟਰ ਦੀ ਤੇ ਨਵੇਂ ਟਾਇਰ ਅਗਲੇ ਤੇ ਬੈਕ ਸਾਈਡ ਦੇ ਟਾਇਰ ਸੱਠ ਤੋਂ ਪੈਂਹਠ ਪੈਸੇ ਪਏ ਐਮ ਆਰ ਐਫ ਦੇ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ।
ਤੇ ਨਾਲ ਹੀ ਆ ਗਿਆ ਜੀ ਸੱਤ ਸੌ ਚੌਵੀ, ਦਸ ਮਾਡਲ, ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਚਾਰੇ ਟਾਇਰ ਬਿਲਕੁਲ ਨਵੇਂ ਆ ਜੇਕੇ ਦੇ ਤੇ ਕੰਡੀਸ਼ਨ ਚੈੱਕ ਕਰ ਲਓ। ਤੇ ਚਾਰ ਸੌ ਪਝੱਤਰ ਆ ਗਿਆ ਜੀ। ਇਹ ਮਾਡਲ ਹੈਗਾ ਆਪਣੇ, ਮਾਡਲ ਹੈਗਾ ਦੋ ਹਜ਼ਾਰ ਦਸ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਤੇ ਤੇ ਬੈਕ ਸਾਈਡ ਦੇ ਟਾਇਰ ਸੱਠ ਤੋਂ ਪੈਂਹਠ ਪੈਸੇ ਤੇ ਅਗਲੇ ਬਿਲਕੁਲ ਨਵੇਂ। ਤੇ ਪੰਜ ਸੌ ਪਚਾਨਵੇਂ ਆ ਗਿਆ ਮਹਿੰਦਰਾ ਟਰਬੋ ਦੇ ਵਿੱਚ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਤੇ ਸਰਪੰਚ ਮਾਡਲ ਹੈ,
ਦੋ ਸੌ ਪੈਂਹਠ ਵਜੇ ਦਾ।
ਦੋ ਹਜ਼ਾਰ ਪੰਜ ਮਾਡਲ ਹੈ, ਦੋ ਪੈਂਤੀ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰੋ। ਤੇ ਦੋ ਸੌ ਇਕਿਆਲੀ ਆ ਗਿਆ ਜੀ, ਦੋ ਹਜ਼ਾਰ ਨੌ ਮਾਡਲ ਹੈ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਅਗਲੇ ਨਵੇਂ ਆ ਤੇ ਬੈਕ ਸਾਈਡ ਦੇ ਪੰਤਾਲੀ ਕੇ ਪੈਸੇ। ਤੇ ਹੁਣ ਆਪਾਂ ਤੁਹਾਨੂੰ ਸਾਹਮਣੇ ਟਰੈਕਟਰ ਖੜੇ ਆ ਵੀ ਦਿਖਾਉਂਦੇ ਆ। ਵੀਹ ਦੋ ਸੌ ਪਝੱਤਰ ਆ ਗਿਆ ਜੀ, ਦੋ ਹਜ਼ਾਰ ਅੱਠ ਮਾਡਲ, ਨੰਬਰ ਆਰ ਜੇ। ਇਹਦੀ ਡਿਮਾਂਡ ਹੈ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਤੇ ਚਾਰੇ ਟਾਇਰ ਦੇ ਅੱਧੇ ਪਏ ਆ ਅਪੋਲੋ ਦੇ। ਤੇ ਨਾਲ ਹੀ ਮੈਸੀ ਆ ਗਿਆ ਦੋ ਸੌ ਇਕਿਆਲੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਦੋ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ। ਅਗਲੇ ਟਾਇਰ ਨਵੇਂ ਆ ਤੇ ਬੈਕ ਸਾਈਡ ਦੇ ਟਾਇਰ ਵੀ ਸੱਠ ਤੋਂ ਪੈਂਹਠ ਪੈਸੇ ਪਏ ਆ ਅਪੋਲੋ ਦੇ। ਦੋ ਸੌ ਇਕਿਆਲੀ ਆ ਗਿਆ ਜੀ, ਦੋ ਹਜ਼ਾਰ ਅੱਠ ਮਾਡਲ ਹੈ, ਢਾਈ ਲੱਖ ਰੁਪਏ ਡਿਮਾਂਡ ਹੈ, ਨੰਬਰ ਪੰਜਾਬ ਦਾ। ਬੈਕ ਸਾਈਡ ਦੇ ਟਾਇਰ ਤੀਹ ਕੁ ਪੈਸੇ ਤੇ ਅਗਲੇ ਸੱਤਰ ਤੋਂ ਅੱਸੀ ਪੈਸੇ ਪਏ ਆ ਛੇ ਸੋਲਾਂ ਦੇ। ਤੇ ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਹੈ ਮਹਾਨ। ਤੇ ਪੰਜ ਸੌ ਪਝੱਤਰ ਆ ਗਿਆ ਜੀ ਡੀ I, ਇਹ ਆਪਣੇ ਮਾਡਲ ਹੈਗਾ ਜੀ ਦੋ ਹਜ਼ਾਰ ਦਸ, ਡਿਮਾਂਡ ਹੈ ਦੋ ਲੱਖ ਵੀਹ ਹਜ਼ਾਰ ਰੁਪਈਆ। ਤੇ ਅਗਲੇ ਟਾਇਰ ਇਸਦੇ ਬਿਲਕੁਲ ਨਵੇਂ ਆ ਤੇ ਬੈਕ ਸਾਈਡ ਦੇ ਟਾਇਰ ਚਾਲੀ ਕੁ ਪੈਸੇ ਐਮ ਆਰ ਐਫ ਕੰਪਨੀ ਦੇ। ਤੇ ਕੰਡੀਸ਼ਨ ਚੈੱਕ ਕਰ ਲਓ ਤੁਸੀਂ। ਤੇ ਨਾਲ ਹੀ ਆ ਗਿਆ ਜੀ ਅਰਜੁਨ ਛੇ ਸੌ ਪੰਜ ਡੀ I, ਤੇ ਮਾਡਲ ਹੈਗਾ ਜੀ ਦੋ ਹਜ਼ਾਰ ਗਿਆਰਾਂ ਜਾਂ ਫਿਰ ਬਾਰਾਂ, ਗਿਆਰਾਂ ਜਾਂ ਬਾਰਾਂ ਮਾਡਲ ਹੈ, ਦੇਖ ਸਕਦੇ ਹੋ ਤੁਸੀਂ।
ਤੇ ਗਿਆਰਾਂ ਮਾਡਲ ਦਾ ਰੇਟ ਹੈਗਾ ਜੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ। ਤੇ ਸੱਠ ਤੋਂ ਪੈਂਹਠ ਪੈਸੇ ਚਾਰੇ ਟਾਇਰ ਪਏ ਆ ਇਹਦੇ। ਬੰਪਰ ਟਰੈਕਟਰ ਨੂੰ ਹੈਵੀ ਲੱਗਿਆ ਹੋਇਆ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕ ਹੈ, ਸਾਈਡ ਗੇਅਰ ਦੇ ਵਿੱਚ ਟਰੈਕਟਰ ਹੈ। ਤੇ ਆਹ ਸਾਰੇ ਟਰੈਕਟਰ ਆਪਣੇ ਗੁਰਪ੍ਰੀਤ ਜੀ ਕੋਲ ਖੜ੍ਹੇ ਆ। ਨੰਬਰ ਤਾਂ ਆਪਾਂ ਤੁਹਾਨੂੰ ਲਾਤਾ। ਕੋਈ ਵੀ ਟਰੈਕਟਰ ਲੈਣ ਵਾਸਤੇ ਇਹਨਾਂ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ। ਉਹ ਜਿਹੜੇ ਸਾਹਮਣੇ ਟਰੈਕਟਰ ਖੜ੍ਹੇ ਆ, ਉੱਧਰ ਤੋਂ ਲੈ ਕੇ ਜਿਹੜੀ ਇਹਨਾਂ ਦੀ ਦੁਕਾਨ ਤੇ ਆ ਖੜ੍ਹੇ ਆ ਜਿਹੜੇ ਸਾਰੇ ਟਰੈਕਟਰ ਗੁਰਪ੍ਰੀਤ ਅੰਕਲ ਦੇ ਹੈਗੇ, ਤੇ ਗੱਲਬਾਤ ਤੁਸੀਂ ਕਰ ਸਕਦੇ ਹੋ।